ਆ ਤੇ ਇਹ ਪੈਂਹਠ ਬਾਈ ਹੋਇਆ ਜੀ, ਹਨਾ? ਤੁਸੀਂ ਆਪ ਕਰਾਇਆ ਸੀ, ਚੰਗਾ ਕੰਮ ਕਰਾਇਆ ਕਰਾਇਆ ਸੀ।
ਹਾਂਜੀ ਹਾਂਜੀ ਹਾਂਜੀ। ਮੈਂ ਨਾ ਬਾਈ ਜੀ ਫੁੱਲ ਗਾਰੰਟੀ ਹੈ, ਜਿੱਥੇ ਮਰਜ਼ੀ ਵਾਹ ਕੇ ਲੈ ਜੇ, ਜਿਹੜਾ ਕੋਈ ਮਰਜ਼ੀ ਪਾ ਕੇ ਵੇਖ ਲੈ।
ਠੀਕ ਆ, ਯਾਨੀ ਕਿ ਤਸੱਲੀ ਜਿਵੇਂ ਮਰਜ਼ੀ ਕਰ ਲੇ।
ਮੈਂ ਨਾ ਬਾਈ ਜੀ ਆਪਾਂ ਪੁੱਤਾਂ ਨੂੰ ਪਾਲਿਆ, ਮਜਬੂਰੀ ਕਾਰਨ ਵੇਚਣਾ, ਨਹੀਂ ਆਪਾਂ ਵੇਚਦੇ ਨਹੀਂ।
ਇਹ ਵੀ ਦੱਸ ਦਿਓ ਜੀ, ਕੋਈ ਐਵੇਂ ਨਾ ਕਹਿ ਦੇ ਕਿ ਕੀ ਕਾਰਨ ਕਰਕੇ ਵੇਚ ਰਿਹਾ, ਬਾਹਰ ਜਾ ਰਿਹਾ ਜੀ।
ਹਾਂਜੀ, ਮੁੰਡਾ ਬਾਹਰ ਜਾ ਰਿਹਾ।
ਠੀਕ ਹੈ ਜੀ, ਮੁੰਡਾ ਬਾਹਰ ਜਾ ਰਿਹਾ ਤਾਂ ਕਰਕੇ ਵੇਚਣਾ, ਨਹੀਂ ਵੇਚਣ ਦਾ ਕੋਈ ਇਰਾਦਾ ਹੀ ਹੈ ਨਹੀਂ ਸੀਗਾ।
ਨਾ ਜੀ ਨਾ ਬਾਈ ਜੀ, ਆਪਦੇ ਹੱਥ ਬਣਵਾਇਆ ਸੀ।
ਲਓ ਵੀ ਕਿਸਾਨ ਭਰਾਵੋ, ਤੁਹਾਡੇ ਵਾਸਤੇ ਆਪਾਂ H M T ਉਨਾਹਠ ਗਿਆਰਾਂ ਪੈਂਹਠ ਬਾਈ ਹੋਇਆ ਲੈ ਕੇ ਆਏ ਆ। ਕਿਸੇ ਮਜਬੂਰੀ ਕਾਰਨ ਵਿਕਾਊ ਆ, ਮਾਲਕ ਆਪਣੇ ਕੋਲੇ ਆ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਹਾਂਜੀ ਅੰਕਲ, ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ, ਬਹੁਤ ਵਧੀਆ ਵੀਰੇ।
ਪਹਿਲਾਂ ਤੁਸੀਂ ਇਹ ਦੱਸੋ ਜੀ, ਜਿਹੜਾ ਇਹ ਟਰੈਕਟਰ ਆ ਤੁਸੀਂ ਕਿੰਨਾ ਚਿਰ ਵਾਹਿਆ ਜੀ?
ਇਹਨੂੰ ਤਿੰਨ ਸਾਲ ਹੋ ਗਏ ਜੀ।
ਤਿੰਨ ਸਾਲ ਤੁਸੀਂ ਆਪ ਵਾਹਿਆ।
ਹਾਂਜੀ ਹਾਂਜੀ।
ਹੁਣ ਇਹਦਾ ਮਾਡਲ ਦੱਸੋ ਜੀ ਕਿਹੜਾ ਇਹ?
ਨੜਿਨਵੇਂ ਜੀ ਸਰ।
ਉੱਨੀ ਸੌ ਤੇ ਨੜਿਨਵੇਂ ਮਾਡਲ ਆ। ਬਾਕੀ ਤੁਹਾਨੂੰ ਟਰੈਕਟਰ ਦੀ ਕੰਡੀਸ਼ਨ ਵਿਖਾਈਏ ਤਾਂ ਬਿਲਕੁਲ ਰੰਗ ਪੇਂਟ ਦਾ ਬਿਲਕੁਲ ਨਾਲ ਦਾ ਰੰਗ ਆ, ਬਾਡੀ ਬੋਡੀ ਲੈਣ ਦਾ ਬਿਲਕੁਲ ਰੀਜਨਲ ਆ, A to Z ਸਾਰਾ ਰੀਜਨਲ ਆ, ਬੈਟਰੀ ਬਕਸੇ ਤੱਕ ਨਾਲ ਦੇ ਆ। ਹੁਣ ਇਹਦੇ ਟਾਇਰ ਦੱਸ ਦਿਓ ਜੀ ਕਿੰਨੇ ਆ?
ਪਚਾਨਵੇਂ ਪੈਸੇ ਜੀ ਚਾਰੇ ਟਾਇਰ।
ਸਹੀ ਪਚਾਨਵੇਂ ਪੈਸੇ ਟਾਇਰ ਆ, ਮੂਹਰਲੇ ਗੁੱਡਈਅਰ ਕੰਪਨੀ ਦੇ ਟਾਇਰ ਆ ਤੇ ਮਗਰਲੇ ਹੈਗੇ ਆ ਐਮ ਆਰ ਐਫ ਸ਼ਕਤੀ ਲਾਈਫ ਦੇ ਟਾਇਰ ਆ। ਤੇ ਜਿਹੜੇ ਆਹ ਐਕਸਟਰਾ ਦੇ ਯਾਨੀ ਕਿ ਮਹਿੰਗੇ ਟਾਇਰ ਆ ਜਿਹੜੇ, ਠੀਕ ਆ।
ਨਹੀਂ ਨਹੀਂ, ਐਕਸਟਰਾ ਜਿਹੜੇ ਨਵੇਂ ਮਾਨਤੇ ਆ। ਹਾਂ, ਮਹਿੰਗੇ ਮਹਿੰਗੇ।
ਤੇ ਜਿਹੜੇ ਆ ਵੇਟ ਆ ਇਹ ਵੀ ਲੋਹੇ ਵਾਲੇ ਆ ਜੀ, ਰੀਜਨਲ ਲੋਹੇ ਵਾਲੇ, ਦੋ ਪਲੇਟਾਂ ਲੱਗੀਆਂ, ਸਿੰਗਲ ਨਹੀਂ ਡਬਲ ਪਲੇਟ ਵੇਟ ਲੱਗੇ ਆ, ਪਾਵਰ ਸਟੀਅਰਿੰਗ ਆ।
ਹਾਂਜੀ, ਰੀਨਲ ਜੀ।
ਤੇ ਇਹ ਪੈਂਹਠ ਬਾਈ ਹੋਇਆ ਜੀ, ਹਨਾ? ਤੁਸੀਂ ਆਪ ਕਰਾਇਆ ਸੀ, ਚੰਗਾ ਕੰਮ ਕਰਾਇਆ ਕਰਾਇਆ ਸੀ।
ਹਾਂਜੀ ਹਾਂਜੀ ਹਾਂਜੀ। ਮੈਂ ਨਾ ਬਾਈ ਜੀ ਫੁੱਲ ਗਾਰੰਟੀ ਹੈ, ਜਿੱਥੇ ਮਰਜ਼ੀ ਵਾਹ ਕੇ ਲੈ ਜੇ, ਜਿਹੜਾ ਕੋਈ ਮਰਜ਼ੀ ਪਾ ਕੇ ਵੇਖ ਲੈ।
ਠੀਕ ਆ, ਯਾਨੀ ਕਿ ਤਸੱਲੀ ਜਿਵੇਂ ਮਰਜ਼ੀ ਕਰ ਲੇ।
ਮੈਂ ਨਾ ਬਾਈ ਜੀ ਆਪਾਂ ਪੁੱਤਾਂ ਨੂੰ ਪਾਲਿਆ, ਮਜਬੂਰੀ ਕਾਰਨ ਵੇਚਣਾ, ਨਹੀਂ ਆਪਾਂ ਵੇਚਦੇ ਨਹੀਂ।
ਇਹ ਵੀ ਦੱਸ ਦਿਓ ਜੀ, ਕੋਈ ਐਵੇਂ ਨਾ ਕਹਿ ਦੇ ਕਿ ਕੀ ਕਾਰਨ ਕਰਕੇ ਵੇਚ ਰਿਹਾ, ਬਾਹਰ ਜਾ ਰਿਹਾ ਜੀ।
ਹਾਂਜੀ, ਮੁੰਡਾ ਬਾਹਰ ਜਾ ਰਿਹਾ।
ਠੀਕ ਹੈ ਜੀ, ਮੁੰਡਾ ਬਾਹਰ ਜਾ ਰਿਹਾ ਤਾਂ ਕਰਕੇ ਵੇਚਣਾ, ਨਹੀਂ ਵੇਚਣ ਦਾ ਕੋਈ ਇਰਾਦਾ ਹੀ ਹੈ ਨਹੀਂ ਸੀਗਾ।
ਨਾ ਜੀ ਨਾ ਬਾਈ ਜੀ, ਆਪਦੇ ਹੱਥ ਬਣਵਾਇਆ ਸੀ ਆਪਾਂ ਤਾਂ।
ਠੀਕ ਆ, ਖੁਦ ਤਿਆਰ ਕਰਵਾਇਆ ਸੀ। ਬਾਕੀ ਆਹ ਸਟਿੱਕਰ ਵਗੈਰਾ ਟੈਂਕੀ ਤੇ ਜੋ ਲੱਗੇ ਹੁੰਦੇ ਆ ਉਹ ਸਾਰੇ ਸਟਿੱਕਰ ਹਜੇ ਨਾਲ ਦੇ ਆ। ਤੇ ਆਹ ਡੈਕ ਦੱਸ ਦਿਓ ਜੀ, ਵੱਡਾ ਡੈਕ ਲੱਗਿਆ, ਇਹ ਨਾਲ ਦੇ ਨਾਲ ਸਮੇਤ।
ਹਾਂ ਨਹੀਂ ਜੀ ਬਾਈ ਜੀ, ਕਿਹਨੇ ਨਾਲ ਲੈਣਾ ਤਾਂ ਨਾਲ ਲੈ ਲੈ, ਜੇ ਨਹੀਂ ਲੈਣਾ ਉਹਨੇ ਪੈਸੇ ਘੱਟ ਜਾਣਗੇ ਜੀ।
ਠੀਕ ਆ, ਜੇ ਕੋਈ ਪੈਸੇ ਭਰਦਾ ਤਾਂ ਨਾਲ ਦੇ ਦਾਂਗੇ, ਨਹੀਂ ਛੱਡ ਦਾਂਗੇ।
ਹਾਂਜੀ, ਨਹੀਂ ਛੱਡ।
ਜੇ ਕੋਈ ਵੇਟਾਂ ਦੇ ਵੀ ਪੈਸੇ ਭਰੂਗਾ ਤਾਂ ਦੇ ਦਾਂਗੇ, ਨਹੀਂ ਵੇਟ ਵੀ ਛੱਡ ਕੇ ਜਾਣਾ ਤਾਂ ਛੱਡ ਸਕਦਾ ਜੀ, ਉਹਦੇ ਉਹਦੇ ਓਨੇ ਪੈਸੇ ਲੈਸ ਹੋ ਜਾਣਗੇ, ਹਨਾ।
ਹਾਂ, ਛੱਡ ਸਕਦਾ ਜੀ। ਹਾਂਜੀ ਹਾਂਜੀ।
ਪਿੱਛੋਂ ਆਪਾਂ ਵਿਖਾ ਦਈਏ ਲਿੰਕਾਂ ਵਗੈਰਾ ਦਾ, ਤਾਂ ਬਿਲਕੁਲ ਇਹਦੀਆਂ ਨਾਲ ਦੀਆਂ ਲਿੰਕਾਂ, ਹੈਵੀ ਹੁੱਕ ਲੱਗੀ ਆ। ਤੇ ਇਹਦਾ ਨੰਬਰ ਪੀ ਬੀ ਤੇਰਾਂ ਹਨਾ ਜੀ, ਪੀ ਬੀ ਤੇਰਾਂ ਪੰਜਾਬ ਨੰਬਰ ਆ ਤੇ ਸੰਗਰੂਰ ਦਾ।
ਹਾਂਜੀ, ਪੀ ਵੀ ਤੇਰਾਂ ਸੰਗਰੂਰ ਦਾ।
ਤੇ ਟਰੈਕਟਰ ਦੀ ਹੈਗੇ ਆਵਾਜ਼ ਵੀ ਸੁਣਾ ਦਿਓ ਜੀ ਇੱਕ ਵਾਰੀ, ਮਾੜਾ ਸਟਾਰਟ ਕਰਕੇ ਇਹਦੀ ਆਵਾਜ਼ ਸੁਣਾ ਦਿਓ। ਹੁਣ ਤੁਸੀਂ ਟਰੈਕਟਰ ਦੀ ਆਵਾਜ਼ ਚੈੱਕ ਕਰ ਲਓ, ਆਵਾਜ਼ ਵੂਜ ਪੂਰੀ ਚੰਗੀ ਆ। ਪੈਂਹਠ ਬਾਈ ਟਰੈਕਟਰ ਕੋਈ ਧੂੰਆਂ ਨਹੀਂ ਮਾਰ ਰਿਹਾ, ਠੰਡਾ ਟਰੈਕਟਰ ਆ, ਠੰਡਾ ਟਰੈਕਟਰ ਆ। ਤੁਸੀਂ ਆਪ ਵੀ ਅੱਗੇ ਚੈੱਕ ਕਰ ਸਕਦੇ ਆ। ਬਾਕੀ ਜੋ ਆ ਟੈਂਕੀ ਲੱਗੀ ਆ, ਟੈਂਕੀ ਲੱਗੀ ਆ, ਆ ਭਾਈ ਰੂਪੇ ਦੀ ਲੱਗੀ ਵੀ ਆ। ਤੇ ਬੰਦ ਕਰ ਦਿਓ ਜੀ। ਇਹ ਟਰੈਕਟਰ ਤੁਸੀਂ ਜਿਵੇਂ ਮਰਜ਼ੀ ਚੈੱਕ ਕਰਕੇ ਖਰੀਦ ਸਕਦੇ ਹੋ, ਉੱਨੀ ਸੌ ਨੜਿਨਵੇਂ ਮਾਡਲ। ਦੂਜੇ ਪਾਸੇ ਘੁੰਮ ਕੇ ਨਿਗਾਹ ਮਰਾ ਦਈਏ ਤਾਂ ਮੂਹਰੇ ਜਾਲੀ ਲੱਗੀ ਵੀ ਆ ਰੇਡੀਏਟਰ ਤੇ, ਸ਼ੋ ਇਹਦੀ ਉਵੇਂ ਦੀ ਉਵੇਂ ਹੀ ਪਈ ਆ ਹਜੇ ਰੀਜਨਲ, ਬਿਲਕੁਲ ਰੀਜਨਲ ਸ਼ੋ ਪਈ, ਉਹ ਵੀ ਵਿਖਾ ਦਿੰਨੇ ਆ। ਤੇ ਮੂਹਰੇ ਹੈਵੀ ਬੰਪਰ ਲੱਗਿਆ। ਹੁਣ ਅੰਕਲ ਆਪਾਂ ਗੱਲ ਕਰੀਏ ਇਹਦੇ ਰੇਟ ਦੀ, ਤਾਂ ਰੇਟ ਕੀ ਰੱਖਿਆ ਜੀ?
ਰੇਟ ਦਾ ਜੀ ਚਾਰ ਦਸ।
ਚਾਰ ਲੱਖ ਦਸ ਹਜ਼ਾਰ ਰੁਪਈਆ, ਚਾਰ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਰੱਖੀ ਆ।
ਹਾਂਜੀ,
ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ ਉਹਦਾ ਮਾਣ ਤਾਨ ਜ਼ਰੂਰ ਕਰ ਦਿਓ। ਚਾਰ ਲੱਖ ਸਿੱਧਾ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ।
ਉਹਨੂੰ ਪੰਦਰਾਂ ਹਜ਼ਾਰ ਛੱਡ ਦਿਆਂਗੇ ਜੀ, ਹੋਰ ਦੱਸੋ।
ਤੇ ਆਪਦਾ ਮੋਬਾਈਲ ਨੰਬਰ ਬੋਲ ਦਿਓ ਜੀ।
ਛਿਹੱਤਰ ਨੌ ਸਤਾਹਠ ਜੀ, ਤਿਰਾਸੀ ਨੌ ਸੰਤਾਲੀ।
ਛਿਹੱਤਰ ਨੌ ਸਤਾਹਠ ਤਿਰਾਸੀ ਨੌ ਸੰਤਾਲੀ। ਹੁਣ ਆਪਾਂ ਇਹਦੀ ਇੱਕ ਸ਼ੋਅ ਵੀ ਵਿਖਾ ਦਈਏ ਤਾਂ ਆਹ ਸ਼ੋਅ ਪਈ ਆ ਬਿਲਕੁਲ ਰੀਜਨਲ, ਜੋ ਇਹਦੇ ਨਾਲ ਦੀ ਸ਼ੋਅ ਆ, A to Z ਗੋਲੇ ਗਾਲੇ ਬਿਲਕੁਲ ਨਾਲ ਦੇ ਆ, ਉਵੇਂ ਹੀ ਲਾਈ ਪਈ ਆ। ਇਹ ਤੁਹਾਨੂੰ ਸਮੇਤ ਮਿਲੂਗੀ।
ਤੇ ਪਿੰਡ ਦੱਸ ਦਿਓ ਜੀ ਆਪਦਾ।
ਸਮਾਲਸਰ ਜੀ।
ਸਮਾਲਸਰ ਪਿੰਡ ਆ ਬਾਈ ਦਾ।
ਸੇਖਾ ਰੋਡ ਕੋਠੇ।
ਠੀਕ ਆ, ਸੇਖਾ ਰੋਡ ਕੋਠੇ ਬਾਈ ਦਾ ਪਿੰਡ ਆ, ਉੱਥੇ ਆ ਕੇ ਤੁਸੀਂ ਇਹ ਟਰੈਕਟਰ ਚੈੱਕ ਕਰਕੇ ਖਰੀਦ ਸਕਦੇ ਆ। ਤੇ ਮਿਲਦੇ ਆ ਜੀ ਆਪਾਂ ਹੁਣ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਖੇਤੀ ਸਾਧਨਾਂ ਦੇ ਨਾਲ, ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਧੰਨਵਾਦ।